ਜੈ ਹਿੰਦ। Cyber crime awareness series ਦੇ ਅੱਜ ਇਸ ਵੀਡੀਓ ਵਿੱਚ ਅਸੀਂ Work From Home fraud ਸੰਬੰਧੀ ਗੱਲ ਕਰਾਂਗੇ। ਇਹ ਜ਼ਿਆਦਾਤਰ ਫਰਾਡ ਲੇਡੀਜ਼ ਨਾਲ ਹੋ ਰਿਹਾ ਹੈ। ਤੁਹਾਨੂੰ ਫੋਨ ਆਏਗਾ, ਕਹਿਣਗੇ ਕਿ ਅਸੀਂ ਪ੍ਰਮੋਸ਼ਨ ਕਾਲ ਕਰ ਰਹੇ ਹਾਂ, ਅਗਰ ਤੁਸੀਂ Work From Home ਕਰਨਾ ਚਾਹੁੰਦੇ ਹੋ ਤਾਂ ਤੁਸੀਂ ਟੈਲੀਗ੍ਰਾਮ ਐਪ ਡਾਊਨਲੋਡ ਕਰੋ। ਜਦੋਂ ਤੁਸੀਂ ਟੈਲੀਗ੍ਰਾਮ ਐਪ ਡਾਊਨਲੋਡ ਕਰਦੇ ਹੋ, ਉਹ ਤੁਹਾਨੂੰ ਲਿੰਕ ਸੈਂਡ ਕਰਦੇ ਹਨ ਅਤੇ ਟਾਸਕ ਪੂਰਾ ਕਰਨ ਲਈ ਕਹਿੰਦੇ ਹਨ। ਸਭ ਤੋਂ ਪਹਿਲਾਂ ਉਹ ਤੁਹਾਡੇ ਕੋਲ ਛੋਟੀ ਰਕਮ ਲਗਵਾਉਣਗੇ, ਜਿਵੇਂ ਕਿ ਉਹ ਤੁਹਾਨੂੰ ਅੱਠ ਸੌ ਰੁਪਇਆ ਲਗਵਾਉਣਗੇ ਤੁਹਾਡਾ ਤੇ ਤੁਹਾਨੂੰ ਹਜ਼ਾਰ ਰੁਪਇਆ ਵਾਪਸ ਕਰਨਗੇ। ਇਸ ਨਾਲ ਤੁਹਾਨੂੰ ਲਾਲਚ ਹੋ ਜਾਂਦਾ ਹੈ। ਉਸ ਤੋਂ ਬਾਅਦ ਦੁਬਾਰਾ ਉਹ ਤੁਹਾਡੇ ਤੋਂ ਪੰਜ ਹਜ਼ਾਰ ਰੁਪਇਆ ਲਗਵਾਉਣਗੇ ਤੇ ਤੁਹਾਨੂੰ ਪੈਂਹਠ ਸੌ ਰੁਪਇਆ ਵਾਪਸ ਕਰਨਗੇ। ਜਦੋਂ ਤੁਸੀਂ ਦੋ ਤਿੰਨ ਵਾਰ ਇਹ ਤੁਹਾਨੂੰ ਪੇਮੈਂਟ ਵਾਪਸ ਆ ਜਾਂਦੀ ਹੈ ਤਾਂ ਅਸੀਂ ਉਹਨਾਂ ਦੇ ਵਿਸ਼ਵਾਸ ਵਿੱਚ ਆ ਜਾਂਦੇ ਹਾਂ ਅਤੇ ਬਾਅਦ ਵਿੱਚ ਉਹ ਸਾਡੇ ਕੋਲ ਵੱਡੀ ਰਕਮ ਤੀਹ ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਜਾਂ ਲੱਖ ਰੁਪਇਆ ਲਗਵਾ ਸਕਦੇ ਹਨ। ਜਦੋਂ ਉਹ ਲਗਵਾ ਲੈਂਦੇ ਹਨ ਤਾਂ ਉਹ ਆਪਣੀ ਐਪ ਨੂੰ ਬੰਦ ਕਰ ਦਿੰਦੇ ਹਨ ਅਤੇ ਤੁਹਾਡੀ ਕਾਲ ਅਟੈਂਡ ਕਰਨਾ ਵੀ ਬੰਦ ਕਰ ਦਿੰਦੇ ਹਨ। ਇਸ ਨਾਲ ਤੁਸੀਂ ਸਾਈਬਰ ਫਰਾਡ ਦੇ ਸ਼ਿਕਾਰ ਹੋ ਜਾਂਦੇ ਹੋ। ਇਸ ਲਈ Hoshiarpur Police ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਕਦੇ ਵੀ ਠੱਗਾਂ ਦੇ ਬਹਿਕਾਵੇ ਵਿੱਚ ਨਾ ਆਓ, ਜਾਗਰੂਕ ਰਹੋ, ਸੁਰੱਖਿਅਤ ਰਹੋ। ਵਧੇਰੇ ਜਾਣਕਾਰੀ ਲਈ Hoshiarpur Police ਪੇਜਾਂ ਨਾਲ ਜੁੜੋ। ਧੰਨਵਾਦ।